ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈਗੇ ਜੀ ਆਪਣੇ ਸਵੇਰ ਦੇ ਕੰਮ ਕਾਰ। ਇਹ ਆਪਾਂ ਨੇ ਸਰ੍ਹੋਂ ਵੱਢੀ ਹੈ ਤੇ ਇਹਨੂੰ ਆਪਾਂ ਸਾਫ਼ ਕਰ ਰਹੇ ਹਾਂ ਹੁਣ। ਟਾਈਮ ਹੋ ਗਿਆ ਸਵੇਰ ਦਾ 8, 8:30 ਦਾ। ਤੇ ਆਹ ਆਪਣਾ ਡੌਗੀ ਬਾਹਰ ਫਿਰਦਾ ਭੱਜਿਆ, ਇਹਨੂੰ ਕੋਮਲ ਅੰਦਰ ਲੱਗੀ ਹੈ ਕਰਨ। ਆਹ ਦੇਖੋ ਇੱਧਰ ਫਿਰਦਾ। ਤੇ ਇਹ ਆਪਣੀ ਹੈਗੀ ਹੈ ਜੀ ਪੀਲੀ ਸਰ੍ਹੋਂ। ਇਹ ਆਪਾਂ ਨੇ ਬੀਜ ਐਤਕੀਂ ਪਹਿਲੀ ਵਾਰ ਲਾਇਆ। ਦੇਖੋ ਇਹਦਾ ਤੇਲ ਕਿਸ ਤਰ੍ਹਾਂ ਦਾ ਹੋਊਗਾ। ਇਹ ਆਪਾਂ ਨੇ ਘਰ ਵਾਸਤੇ ਹੀ ਰੱਖਣੀ ਹੈ। ਤੇ ਇਹਦਾ ਦਾਣਾ ਵੀ ਮੋਟਾ ਹੈ, ਤੇਲ ਵਰਤੇ ਤੇ ਪਤਾ ਲੱਗੂਗਾ। ਰੰਗ ਇਹਦਾ ਪੀਲਾ ਹੈ ਜੀ। ਤੇ ਆਪਾਂ ਨੇ ਦੋ ਦਿਹਾੜੀਏ ਲਾਏ ਆ ਤੇ ਇੱਕ ਚਾਚਾ ਜੀ ਲੱਗੇ ਹੋਏ ਆ ਨਾਲ। ਤੇ ਆਪਣੀ ਪਿੱਛੇ ਚੱਲ ਰਹੀ ਹੈ ਬਰਸੀਨ ਨੂੰ ਮੋਟਰ। ਆਹ ਦੇਖੋ ਇੱਧਰ ਆਪਣਾ ਬਰਸੀਨ ਆ, ਜਿੱਥੇ ਹਰਿਆਈ ਹਰਿਆਈ ਦਿਖ ਰਹੀ ਹੈ ਤੁਹਾਨੂੰ। ਇਹ ਹੁਣ ਚੱਲ ਰਹੀ ਹੈ ਜੀ ਮੋਟਰ ਇਹਨੂੰ ਪਾਣੀ ਨੂੰ। ਆਹ ਘਲਾੜੀ ਦਾ ਕੰਮ ਆਪਣਾ ਖਤਮ ਹੈ ਹੁਣ। ਇੱਧਰ ਇਹ ਘਲਾੜੀ ਹੈ ਪਿੱਛੇ ਹੀ। ਦੇਖੋ ਜੀ, ਜੇ ਮਾੜਾ ਮੋਟਾ ਜੀ ਕਰਿਆ ਤਾਂ ਰਸ ਰੁਸ ਕਿਸੇ ਦਿਨ ਕੱਢਾਂਗੇ ਤੇ ਫਿਰ ਤੁਹਾਨੂੰ ਦਿਖਾਉਂਗੇ। ਤੇ ਇੱਧਰ ਆਪਣਾ ਮੋਟਰ ਚੱਲ ਰਹੀ ਹੈ। ਇੱਧਰ ਆਪਣਾ ਲਾ ਕੇ ਬੜਾ ਚੁਬੱਚਾ ਬਣਾਇਆ ਵਾ ਆਪਾਂ ਨੇ ਆਪਣੀਆਂ ਮੱਝਾਂ ਨਲਾਉਣ ਵਾਸਤੇ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਆਪਣਾ ਰਸੋਈ 'ਚ ਕੰਮ ਧੰਦਾ, ਰੋਟੀ ਪਾਣੀ ਬਣਾਉਂਦੇ ਹਾਂ। ਦੋ ਦਿਹਾੜੀਏ ਲੱਗੇ ਹੋਏ ਆ। ਆਹ ਦੇਖੋ ਜੀ, ਆਪਾਂ ਨੇ ਹੁਣ ਆਟਾ ਲੈਤਾ ਗੁੰਨ, ਸਬਜ਼ੀ ਆਪਾਂ ਨੇ ਬਣਾ ਲਈ ਤੀ ਰਾਤ। ਤੇ ਹੁਣ ਆਪਾਂ ਆਟਾ ਗੁੰਨ ਰਹੇ ਹਾਂ। ਆਟਾ ਗੁੰਨ ਕੇ ਫਿਰ ਲੱਗਦੇ ਹਾਂ ਰੋਟੀ। ਆਹ ਲਓ ਜੀ, ਆਪਾਂ ਹੁਣ ਲੱਗ ਗਏ ਇੱਥੇ ਰੋਟੀ ਬਣਾਉਣ। ਕੋਮਲ ਮੇਰੇ ਨਾਲ ਪਕਵਾ ਰਹੀ ਹੈ, ਕਿਉਂਕਿ ਰੋਟੀ ਹੈ ਜ਼ਿਆਦਾ, ਇਹਦੇ ਕਰਕੇ ਇਕੱਲੀ ਤੇ ਫਿਰ ਮੇਰੇ ਤੇ ਕੰਮ ਲੋਟ ਨਹੀਂ ਆਉਂਦਾ। ਤੇ ਹੁਣ ਆਪਾਂ ਰੋਟੀ ਬਣਾ ਕੇ, ਇਹਨਾਂ ਦੀ ਬੰਨ੍ਹ ਕੇ, ਚਾਹ ਬਣਾ ਕੇ, ਫੇਰ ਆਪਾਂ ਹੋਰ ਕੋਈ ਕੰਮ ਕਰਾਂਗੇ ਘਰ ਦਾ। ਇਹ ਹੈਗਾ ਜੀ ਸਾਡਾ ਸਵੇਰ ਦਾ ਕੰਮਾਂ ਦਾ ਰੂਟੀਨ। ਇੱਥੋਂ ਤੇ ਸਾਡੇ ਕੰਮ ਹੋ ਗਏ ਸ਼ੁਰੂ ਸਵੇਰ ਦੇ, ਸੰਝ ਤੱਕ ਚੱਲਣਗੇ ਹੁਣ ਇੱਕਣੇ।
ਇੱਥੇ ਥੋੜ੍ਹੀ ਜਿਹੀ ਰੋਟੀ ਘਟ ਗਈ ਤੀ, ਦੁਬਾਰੇ ਮੈਂ ਗਿਣ ਕੇ, ਚੋਪੜ ਕੇ, ਸਵਾਰ ਕੇ ਰੱਖ ਲੱਗੀ। ਤੇ ਇੱਧਰ ਆਪਣੇ ਲੱਗੇ ਹੋਏ ਆ ਜੀ ਡੰਗਰਾਂ ਦਾ ਕੰਮ ਕਰਨ, ਟੋਕਾ ਕਰਨ ਬਰਸੀਨ ਦਾ। ਸੁਬਾਹ ਸੁਬਾਹ ਫਿਰ ਲਾਈਟ ਦਾ ਇਤਬਾਰ ਨਹੀਂ ਹੈਗਾ, ਕਦ ਦਿਨ 'ਚ ਭੱਜ ਜਾਵੇ। ਇੱਧਰ ਲੱਗੇ ਹੋਏ ਤੇ ਇਹ ਟੋਕਾ ਕਰਨ। ਤੇ ਹੁਣ ਹੋ ਗਿਆ ਜੀ ਸੰਝ ਦਾ ਟਾਈਮ, ਸ਼ਾਮ ਦਾ 5, 5:30 ਦਾ। ਧਾਰ ਆਪਾਂ ਨੇ ਚੋ ਲਈ। ਧਾਰ ਚੋਣ ਤੋਂ ਬਾਅਦ ਆਪਾਂ ਲੱਗੇ ਹਾਂ ਸਬਜ਼ੀ ਤੜਕਾ ਲਾਉਣ। ਆਪਾਂ ਬਣਾਉਣੀ ਹੈ ਇੱਥੇ ਸੁੱਕੀ ਘੀਆ। ਅਸੀਂ ਤਾਂ ਘੀਆ ਬੋਲਦੇ ਹਾਂ ਜੀ, ਤੁਸੀਂ ਦੱਸਿਓ ਵੀ ਇਹਨੂੰ ਘੀਆ ਨੂੰ ਤੁਸੀਂ ਕੱਦੂ ਬੋਲਦੇ ਆ ਕਿ ਘੀਆ ਬੋਲਦੇ ਆ ਜੀ? ਸਾਡੇ ਤਾਂ ਇੱਧਰ ਅਸੀਂ ਸਾਰੇ ਘੀਆ ਹੀ ਬੋਲਦੇ ਹਾਂ। ਇਹ ਹੈਗਾ ਜੀ, ਹੁਣ ਆਪਾਂ ਤੜਕਾ ਲੱਗੇ ਲਾਉਣ ਘੀਆ ਨੂੰ। ਇਹ ਤੋਂ ਬਾਅਦ ਫਿਰ ਬਣਾਉਂਗੇ ਰੋਟੀ, ਨਾਲੇ ਕਰਦੇ ਹਾਂ ਦੁੱਧ ਗਰਮ। ਇਹ ਹੈਗੇ ਜੀ ਆਪਣੇ ਸੰਝ ਦੇ ਕੰਮ ਕਾਰ। ਸਬਜ਼ੀ ਆਪਾਂ ਬਣਾਉਂਦੇ ਹਾਂ ਚੁੱਲ੍ਹੇ 'ਤੇ। ਆਪਾਂ ਨੇ ਹੁਣ ਪਾਤਾ ਵਿੱਚ ਅਦਰਕ, ਲਸਣ ਤੇ ਹਰੀ ਮਿਰਚ। ਸਬਜ਼ੀ ਆਪਾਂ ਚੁੱਲ੍ਹੇ 'ਤੇ ਹੀ ਬਣਾਉਂਦੇ ਹਾਂ ਜੀ ਹਮੇਸ਼ਾ, ਰੋਟੀ ਗੈਸ 'ਤੇ ਬਣਾਉਂਦੇ ਹਾਂ, ਕਿਉਂਕਿ ਕਈ ਵਾਰ ਮੈਨੂੰ ਇਕੱਲੀ ਨੂੰ ਵੀ ਬਣਾਉਣੀ ਪੈਂਦੀ ਹੈ ਰੋਟੀ, ਫਿਰ ਮੇਰੇ ਤੇ ਜ਼ਿਆਦਾ ਰੋਟੀ ਮੁਸ਼ਕਲ ਹੁੰਦਾ ਜੀ ਮੈਨੂੰ ਚੁੱਲ੍ਹੇ ਪਰ ਬਣਾਉਣ ਦਾ ਕੰਮ। ਇਸ ਕਰਕੇ ਮੈਂ ਸਬਜ਼ੀ ਚੁੱਲ੍ਹੇ 'ਤੇ ਬਣਾ ਲੈਂਦੀ ਹਾਂ ਅਤੇ ਰੋਟੀ ਅੰਦਰ ਗੈਸ 'ਤੇ ਹੀ ਪਕਾਉਂਦੀ ਹਾਂ ਰਸੋਈ 'ਚ। ਚੁੱਲ੍ਹਾ ਆਪਣਾ ਬਾਹਰ ਰਸੋਈ ਦੇ ਨਾਲੇ, ਬਾਹਰਲੇ ਪਾਸੇ ਪੱਥਰ ਪਰ।
ਹੁਣ ਆਪਾਂ ਪਾ ਦਿੰਦੇ ਵਿੱਚ ਘੀਆ। ਆਹ ਦੇਖੋ ਜੀ, ਆਪਾਂ ਨੇ ਦੋ ਤਿੰਨ ਪਾਣੀਆਂ 'ਚ ਧੋ ਕੇ ਘੀਆ, ਫਿਰ ਆਪਾਂ ਨੇ ਪਾਈ ਆ ਪਤੀਲੇ 'ਚ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੂੰਗੇ ਨਮਕ ਤੇ ਹਲਦੀ, ਹਰੀ ਮਿਰਚ ਤੇ ਜੀਰਾ ਆਪਾਂ ਨੇ ਪਹਿਲਾਂ ਪਾਤਾ। ਦੇਖੋ ਜੀ, ਆਪਾਂ ਨੇ ਪਾਤੇ 2 ਚਮਚ ਲੂਣ। ਆਪਾਂ ਨੇ ਪਾਤੀ ਹਲਦੀ 1.5 ਕੁ ਚਮਚਾ। ਤੇ ਇਸ ਤੋਂ ਬਾਅਦ ਆਪਾਂ ਹਿਲਾ ਕੇ ਇਹਨੂੰ ਢੱਕ ਦਿੰਦੇ ਹਾਂ। ਚੰਗੀ ਤਰ੍ਹਾਂ ਮਿਲਾ ਕੇ ਫਿਰ ਆਪਾਂ ਢੱਕ ਦਿੰਦੇ ਹਾਂ। ਫਿਰ ਆਪਾਂ ਲੱਗੂਗੇ ਅੰਦਰ ਜਾ ਕੇ ਰੋਟੀ। ਆਟਾ ਆਪਣਾ ਗੁੰਨਿਆ ਪਿਆ ਤੇ ਦੁੱਧ ਆਪਾਂ ਨੇ ਅੰਦਰ ਗੈਸ ਤੇ ਗਰਮ ਹੋਣਾ ਧਰਿਆ ਹੋਇਆ। ਇਹ ਹੈਗੇ ਜੀ ਆਪਣੇ ਸਵੇਰ ਤੇ ਸਾਂਝ ਤੱਕ ਦੇ ਮੇਨ ਮੇਨ ਕੰਮ। ਕੰਮ ਹਜੇ ਬਹੁਤ ਹੈ ਜੀ, ਜਿਹੜੇ ਕਿ ਤੁਹਾਨੂੰ ਅਸੀਂ ਹਜੇ ਦਿਖਾਏ ਨਹੀਂ ਹੈਗੇ, ਕਿਉਂਕਿ ਆਪਣੀਆਂ ਕੰਪੈਨਾਂ ਵੀ ਹੁਣ ਜਾਂਦੀਆਂ ਜੀ। ਹਜੇ ਕਿਸੇ ਕਿਸੇ ਦੀ ਸਰ੍ਹੋਂ ਆਉਂਦੀ ਹੈ ਜੀ, ਉਹ ਕੱਢਣ ਵਾਸਤੇ ਜਾ ਰਹੀਆਂ। ਕਣਕਾਂ ਤਾਂ ਹਜੇ ਨਹੀਂ ਪੱਕੀਆਂ, ਕਣਕਾਂ ਦਾ ਕੰਮ ਨਹੀਂ ਚੱਲਿਆ ਹਜੇ। ਤੇ ਇਹ ਹੈਗਾ ਜੀ ਸ਼ਾਮ ਦਾ ਮੌਸਮ ਜੋ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਪਿੱਛੇ ਤੇ, ਆਪਣੇ ਘਰ ਦੇ ਬੈਕ ਸਾਈਡ ਆ ਇਹ। ਤੇ ਆਹ।